ਇਹ ਵੀਡੀਓ ਹਰ ਸਿੱਖ ਨੂੰ ਹੋ ਸਕੇ ਤਾਂ ਵੇਖਣੀ ਚਾਹੀਦੀ ਆ ਕਿ ਬਾਬਾ ਬਕਾਲਾ ਸਾਹਿਬ ਜੀ ਦਾ ਦਿਹਾੜਾ ਜਾਂ ਰੱਖੜ ਪੁੰਨਿਆ ਦਾ ਮੇਲਾ, ਇਹ ਦੋ ਸ਼ਬਦਾਂ ਦੇ ਵਿੱਚੋਂ ਅੰਤਰ ਲੱਭਣ ਦੇ ਲਈ ਜੇ ਸਾਡੀ ਨਵੀਂ ਪੀੜ੍ਹੀ ਨੂੰ ਜਾਂ ਪੁੱਛ ਲਵੇ ਕੋਈ ਕਿ ਭਈ ਜਿਹੜਾ ਤੁਸੀਂ ਬਾਬਾ ਬਕਾਲਾ ਸਾਹਿਬ ਦਿਹਾੜਾ ਮਨਾਉਂਦੇ ਹੋ, ਉਹ ਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸੰਬੰਧਿਤ ਆ ਕਿ ਜਾਂ ਰੱਖੜ ਪੁੰਨਿਆ ਦਾ ਮੇਲਾ, ਤਾਂ ਹੋ ਸਕਦਾ ਕੁਝ ਕੁ ਭੈਣ ਭਰਾਵਾਂ ਨੂੰ, ਤੁਹਾਡੇ ਵਰਗਿਆਂ ਨੂੰ ਪਤਾ ਹੋਵੇ ਤੇ ਇਹ ਵੀ ਹੋ ਸਕਦਾ ਕਿ ਬਹੁਤ ਸਾਰੇ ਭੈਣ ਭਰਾਵਾਂ ਨੂੰ ਨਾ ਪਤਾ ਹੋਵੇ, ਲੇਕਿਨ ਉਹ ਬੜੀ ਵਾਰਾਂ ਇੱਥੇ ਦਿਹਾੜੇ ਤੇ ਗਏ ਹੋਣਗੇ ਜਾਂ ਇਸ ਸਥਾਨ ਤੇ ਗਏ ਹੋਣਗੇ ਤੇ ਉਹ ਹਮੇਸ਼ਾ ਕਹਿਣਗੇ ਜੀ ਉੱਥੇ ਬੜਾ ਭਾਰੀ ਮੇਲਾ ਲੱਗਦਾ ਜੀ, ਰੱਖੜ ਪੁੰਨਿਆ ਦਾ ਮੇਲਾ ਬੜਾ ਭਾਰਾ ਲੱਗਦਾ ਜੀ। ਕਈ ਇਲਾਕੇ ਦੇ ਲੋਕ ਕਈ ਦੂਰੋਂ ਨੇੜਿਓਂ ਵੀ ਸੱਜਣ ਕਹਿੰਦੇ ਹੋਣਗੇ। ਪਰ ਕੀ ਸਾਨੂੰ ਇਹਦਾ ਸੱਚ ਦਾ ਪਤਾ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ ਕਿ ਸਾਡਾ ਇਤਿਹਾਸ ਕੀ ਹੈਗਾ, ਕੀ ਇਹ ਰੱਖੜ ਪੁੰਨਿਆ ਦਾ ਮੇਲਾ ਕਿ ਜਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ? ਪਹਿਲਾਂ ਆਪਾਂ ਸ਼ਬਦ ਆਉਂਦਾ ਰੱਖੜ ਪੁੰਨਿਆ। ਰੱਖੜ ਪੁੰਨਿਆ ਤੋਂ ਭਾਵ ਜਿਹੜਾ ਆਪਾਂ ਆਮ ਲੋਕ, ਕਈ ਲੋਕ ਰੱਖੜੀ ਮਨਾਉਂਦੇ ਨੇ, ਕੁਝ ਲੋਕ ਸਮਝਦੇ ਕਿ ਬਾਬੇ ਨਾਨਕ ਨੇ ਰੱਖੜੀ ਬੰਨੀ, ਉਹਨਾਂ ਫੋਟੋਆਂ ਲਾ ਦਿੱਤੀਆਂ, ਬੜਾ ਕੁਝ ਕੀਤਾ। ਹੁਣ ਬਾਬਾ ਨਾਨਕ ਤਾਂ ਭੈਣ ਨਾਨਕੀ ਤੋਂ ਕਾਫੀ ਛੋਟੇ ਸਨ ਤੇ ਛੋਟਾ ਭਰਾ ਵੱਡੀ ਭੈਣ ਦੀ ਰੱਖਿਆ ਕਿੰਜ ਕਰ ਸਕਦਾ ਜੇ ਆਪਾਂ ਉਮਰ ਦੇ ਜ਼ੀਰੋ ਪੁਆਇੰਟ ਤੋਂ ਚੱਲਦੇ ਹਾਂ ਤਾਂ ਫਿਰ ਇੱਥੋਂ ਗੱਲ ਕਲੀਅਰ ਹੋ ਜਾਂਦੀ ਕਿ ਸਿੱਖਾਂ 'ਚ ਰੱਖੜੀ ਦਾ ਕੋਈ ਮਤਲਬ ਨਹੀਂ ਹੈਗਾ। ਤਾਂ ਫਿਰ ਇਸ ਦਿਹਾੜੇ ਨੂੰ ਕਿਉਂ ਜੋੜਿਆ ਜਾਂਦਾ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਬਹੁਤ ਸੋਹਣਾ ਜਵਾਬ ਦਿੰਦੇ ਨੇ ਕਿ ਇਸ ਦਿਨ ਜਿਹੜਾ ਦਿਹਾੜਾ ਸਿੱਖ ਕੌਮ ਮਾਝੇ ਦੀ ਧਰਤੀ ਤੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮਨਾਉਂਦੀ ਆ, ਕਿਉਂਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨਕਾ ਪਿੰਡ ਸੀ, ਯਾਨੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਨਾਨਕੀ ਜੀ ਇਸ ਪਿੰਡ ਦੇ ਵਸਨੀਕ ਸਨ ਤੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਸਨ, ਗੁਰੂ ਮਹਿਲ ਕਹਿ ਸਕਦੇ ਆਪਾਂ। ਤੇ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਇਸ ਨਗਰ ਵਿੱਚ ਬਹੁਤ ਸਾਰਾ ਸਮਾਂ ਰਹੇ ਤੇ ਰਹਿੰਦੇ ਵੀ ਰਹੇ। ਹੁਣ ਜੇ ਇਹ ਸ਼ਬਦ ਦਾ ਨਾਂ ਸੀ ਬਕਾਲਾ, ਬਕਾਲਾ, ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਬਾਬਾ ਸ਼ਬਦ ਜਿਹੜਾ ਆ ਉਹ ਵੱਡਿਆਂ ਲਈ ਵਰਤਿਆ ਜਾਂਦਾ ਸੀ। ਜਿਵੇਂ ਅੱਜ ਵੀ ਕਈ ਇਲਾਕਿਆਂ 'ਚ, ਕਈ ਘਰਾਂ 'ਚ ਬਾਬਾ ਸ਼ਬਦ ਆਪਾਂ ਕਹਿੰਦੇ ਸਾਡੇ ਬਾਬਾ ਜੀ ਨੇ, ਬਾਬਾ ਜੀ ਤੋਂ ਭਾਵ ਯਾਨੀ ਕਿ ਪੜਦਾਦਾ ਜੀ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੁਨਿਆਵੀ ਰਿਸ਼ਤਿਆਂ ਦੇ ਵਿੱਚ ਉਹਨਾਂ ਦੇ ਦਾਦਾ ਜੀ ਹੀ ਲੱਗਦੇ ਸਨ। ਇਸ ਕਰਕੇ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਬਕਾਲਾ ਸ਼ਬਦ ਵਰਤਿਆ, ਬਾਬਾ ਬਕਾਲੇ, ਬਾਬਾ ਬਕਾਲੇ, ਤਾਂ ਫਿਰ ਉੱਥੋਂ ਹੀ ਭਾਈ ਮੱਖਣ ਸ਼ਾਹ ਲੁਬਾਣਾ ਜੀ, ਜਿਨ੍ਹਾਂ ਦੀ ਇੱਕ ਸਾਈ ਇੱਕ ਸਾਖੀ ਸੁਣਦੇ ਹਾਂ ਕਿ ਉਹਨਾਂ ਦਾ ਜਹਾਜ਼ ਡੁੱਬ ਚੱਲਿਆ ਸੀ, ਕਿਉਂਕਿ ਭਾਈ ਮੱਖਣ ਸ਼ਾਹ ਲੁਬਾਣਾ ਜਿਹੜਾ ਸੀ ਉਹ ਬ ਪਰਿਵਾਰ ਜਿਹੜਾ ਸੀ ਜਾਂ ਲੁਬਾਣੇ ਜਿਹੜੇ ਸਨ ਉਹ ਬੜੇ ਲੰਬੇ ਸਮੇਂ ਤੋਂ ਸਿੱਖ ਧਰਮ ਨਾਲ ਜੁੜ ਚੁੱਕੇ ਸਨ। ਲੁਬਾਣੇ ਹੁੰਦੇ ਸੀ ਜਿਹੜੇ ਵਪਾਰੀ ਲੋਕ ਹੁੰਦੇ ਸਨ, ਜਿਹੜੇ ਵਪਾਰ ਕਰਦੇ ਸਨ, ਉਹਨਾਂ ਲਈ ਸ਼ਬਦ ਲੁਬਾਣਾ ਵਰਤਿਆ ਜਾਂਦਾ ਸੀ। ਇਸ ਕਰਕੇ ਉਹ ਗੁਰੂ ਘਰ ਨਾਲ ਬਹੁਤ ਪਿਆਰ ਕਰਦੇ ਸਨ। ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਿੱਲੀ ਗਏ ਬੰਗਲਾ ਸਾਹਿਬ ਗੁਰਦੁਆਰਾ 'ਚ, ਉੱਥੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਜਿਹੜੇ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ ਨੇ ਤੇ ਨਵੀਂ ਜਿਹੜੀ ਗੁਰਤਾ ਗੱਦੀ ਆ ਉਹ ਬਕਾਲੇ 'ਚ, ਬਾਬਾ ਬਕਾਲੇ 'ਚ ਜਿਹੜੀ ਆ ਉਹ ਮਿਲ ਗਈ ਆ। ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਇੱਥੇ ਆਉਂਦੇ ਨੇ।
ਇੱਥੇ ਆ ਕੇ ਫਿਰ ਉਹ ਮੋਹਰਾਂ ਦੀ ਵੀ ਸੌ ਮੋਹਰਾਂ ਉਹਨਾਂ ਨੇ ਸੁੱਖੀਆਂ ਕਿ ਮੇਰਾ ਜਹਾਜ਼ ਜਿਹੜਾ ਪਾਰ ਲਾ ਦਿਓ। ਫਿਰ ਉਹਨਾਂ ਨੇ ਵੇਖਿਆ ਕਿ ਇੱਥੇ ਕਾਫੀ ਜ਼ਿਆਦਾ ਲੋਕ ਨੇ ਤੇ ਉਹਨਾਂ ਨੇ ਪੰਜ ਪੰਜ ਮੋਹਰਾਂ ਰੱਖ ਕੇ ਜਿਹੜਾ ਸੀ ਗੁਰੂ ਸਾਹਿਬ ਉਹਨਾਂ ਸਾਰਿਆਂ ਲੋਕਾਂ ਅਗਾੜੀ ਰੱਖੀਆਂ ਤੇ ਉਹਨਾਂ ਸੋਚਿਆ ਜਿਹੜਾ ਵੀ ਸਹੀ ਹੋਏਗਾ, ਅਸਲ ਹੋਏਗਾ, ਉਹ ਆਪੇ ਆਪਣੀਆਂ ਬਾਕੀ ਮੋਹਰਾਂ ਮੰਗ ਲਵੇਗਾ। ਤੇ ਕੀ ਹੋਇਆ, ਅਖੀਰ ਤੇ ਕਿਹਾ ਜਾਂਦਾ ਹੈ ਕਿ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਉਹਨਾਂ ਨੂੰ ਪਤਾ ਲੱਗਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਭਾਈ ਮੱਖਣ ਸ਼ਾਹ ਲੁਬਾਣਾ ਜੀ ਗਏ ਤੇ ਉਹਨਾਂ ਨੇ ਮੋਹਰਾਂ ਰੱਖੀਆਂ ਪੰਜ ਤੇ ਗੁਰੂ ਸਾਹਿਬ ਜੀ ਨੇ ਕਿਹਾ, ਤੁਸੀਂ ਗੱਲ ਤੇ ਸੌ ਮੋਹਰਾਂ ਦੀ ਕੀਤੀ ਸੀ। ਫਿਰ ਉਹ ਬੜੇ ਖੁਸ਼ ਹੋਏ ਭਾਈ ਮੱਖਣ ਸ਼ਾਹ ਲੁਬਾਣਾ ਜੀ ਤੇ ਫਿਰ ਉਹਨਾਂ ਨੇ ਕੋਠੇ ਤੇ ਚੜ੍ਹ ਕੇ ਜਿਹੜਾ ਸੀ ਕਿਹਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਉਸ ਦਿਨ ਦੇ ਨਾਲ ਇਸ ਬਾਬਾ ਬਕਾਲਾ ਸਾਹਿਬ ਨਾਲ ਜੁੜੀ ਹੋਈ ਗੱਲ ਆ। ਲੇਕਿਨ ਅਸੀਂ ਕੀ ਕਰਤਾ ਕਿ ਰੱਖੜ ਪੁੰਨਿਆ ਨਾਲ ਜੋੜ ਦਿੱਤਾ, ਉੱਥੇ ਸਿਆਸੀ ਕਾਨਫਰੰਸਾਂ ਜੋੜ ਦਿੱਤੀਆਂ। ਜਾਣਾ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ੁਕਰਾਨਾ ਕਰਨ ਸੀ ਕਿ ਬਾਬਾ ਬਕਾਲਾ ਸਾਹਿਬ ਦੀ ਮੁਬਾਰਕ ਧਰਤੀ ਤੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪਏ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਪਏ, ਜਾਣਾ ਤੇ ਉਸ ਧਰਤੀ ਨੂੰ ਨਤਮਸਤਕ ਹੋਣ ਲਈ ਉੱਥੇ ਰੈਲੀਆਂ ਹੋਣ ਲੱਗ ਪਈਆਂ, ਕਾਨਫਰੰਸਾਂ ਹੋਣ ਲੱਗ ਪਈਆਂ, ਸਾਡੀ ਪਾਰਟੀ ਨੂੰ ਵੋਟਾਂ ਪਾ ਦਿਓ, ਠੋਕ ਕੇ ਰੱਖ ਦਾਂਗੇ, ਗੱਡ ਦੇਵਾਂਗੇ, ਝੰਡੇ ਕਰ ਦੇਵਾਂਗੇ। ਕਿਹਨਾਂ ਦੇ ਕਰਨੇ ਆ? ਆਪਾਂ ਸਾਰੇ ਭੈਣ ਭਰਾ ਆ, ਆਪਾਂ ਇੱਕ ਦੂਜੇ ਦੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਜਾਣਾ, ਇੱਥੇ ਜ਼ਹਿਰ ਭਰ ਕੇ ਕੰਨਾਂ ਚੋਂ ਵਾਪਸ ਆ ਰਹੇ ਆ। ਮੈਂ ਸਮਝਦਾ ਕਿ ਸਾਨੂੰ ਰੈਲੀਆਂ ਤੇ ਨਹੀਂ ਜਾਣਾ ਚਾਹੀਦਾ, ਕਾਨਫਰੰਸਾਂ ਦਾ ਬਾਈਕਾਟ ਕਰਨਾ ਚਾਹੀਦਾ। ਹਾਂ, ਜਿਹਨੇ ਕਰਨੀ ਆ ਉਹ ਸਿਆਸੀ ਕਾਨਫਰੰਸ ਉਹ ਅੱਗੋਂ ਪਿੱਛੋਂ ਕਰ ਲਵੇ, ਲੇਕਿਨ ਸਾਡੇ ਗੁਰੂ ਦੇ ਦਿਹਾੜੇ ਤੇ ਨਾ ਕਰੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।